ਹਾਂਜੀ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੱਚੇ, ਅੱਜ ਆਪਾਂ ਆਪਣਾ ਪਾਠ ਨੰਬਰ 6 ਸਜੀਵ ਅਤੇ ਉਹਨਾਂ ਦਾ ਚੌਗਿਰਦਾ, ਇਸ ਪਾਠ ਦੇ ਅੱਜ ਆਪਾਂ ਅਭਿਆਸ ਦੇ ਪ੍ਰਸ਼ਨ ਕਰਾਂਗੇ। ਤਾਂ ਸਭ ਤੋਂ ਪਹਿਲਾਂ ਨੇ ਖਾਲੀ ਥਾਵਾਂ ਭਰੋ। ਮੱਛੀ ਦਾ ਸਾਹ ਅੰਗ, ਇਹ ਕਿਹੜਾ ਹੁੰਦਾ ਬੱਚੇ? ਗਲਫੜੇ। ਵਾਤਾਵਰਨ ਦੇ ਦੋ ਭਾਗ ਹੁੰਦੇ ਨੇ, ਕਿਹੜੇ ਕਿਹੜੇ? ਜੈਵਿਕ ਅਤੇ ਅਜੈਵਿਕ। ਸੂਰਜ ਦੀ ਰੌਸ਼ਨੀ ਆਵਾਸ ਦਾ ਕਿਹੜਾ ਭਾਗ ਹੁੰਦਾ ਬੱਚੇ? ਅਜੈਵਿਕ। ਧਰਤੀ ਤੇ ਰਹਿਣ ਵਾਲੇ ਜੀਵਾਂ ਨੂੰ ਆਪਾਂ ਕੀ ਕਹਿੰਦੇ ਆ? ਸਥਲੀ ਜੀਵ। ਸਾਰੇ ਸਜੀਵ ਵਾਧਾ ਦਿਖਾਉਂਦੇ ਨੇ ਤੇ ਪ੍ਰਜਨਨ ਕਰਦੇ ਹਨ। ਹਾਂਜੀ ਬੱਚੇ, ਇਸ ਤੋਂ ਬਾਅਦ ਹੈ ਸਹੀ ਜਾਂ ਗਲਤ ਲਿਖੋ। ਕੈਕਟਸ ਆਪਣੇ ਤਣਿਆਂ ਦੀ ਵਰਤੋਂ ਕਰਕੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕਰਦਾ ਹੈ। ਤਾਂ ਬੱਚੇ, ਆਪਾਂ ਨੂੰ ਪਤਾ ਹੈ ਕਿ ਕੈਕਟਸ ਹੈ ਜਿਹੜਾ, ਇਹ ਮਾਰੂਥਲ ਦਾ ਪੌਦਾ ਹੈਗਾ। ਤਾਂ ਕੈਕਟਸ ਦੇ ਜਿਹੜੇ ਪੱਤੇ ਨੇ, ਇਹ ਕੰਡਿਆਂ ਦੇ ਵਿੱਚ ਰੂਪਾਂਤਰਿਤ ਹੋਏ ਹੁੰਦੇ ਨੇ, ਤਾਂ ਕਿ ਪੱਤਿਆਂ ਦੇ ਵਿੱਚੋਂ ਪਾਣੀ ਦਾ ਵਾਸ਼ਪੀਕਰਨ ਘੱਟ ਤੋਂ ਘੱਟ ਹੋਵੇ। ਤਾਂ ਇਸ ਲਈ ਕੈਕਟਸ ਆਪਣੇ ਤਣੇ ਦੀ ਵਰਤੋਂ ਕਰਕੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਕਰਦਾ ਹੈ। ਤਾਂ ਇਹ ਕਥਨ ਕੀ ਹੈ ਬੱਚੇ? ਸਹੀ। ਊਠ ਦਾ ਕੁੱਬ ਭੋਜਨ ਅਤੇ ਪਾਣੀ ਇਕੱਠਾ ਕਰਦਾ ਹੈ, ਇਹ ਵੀ ਸਹੀ ਹੈ। ਸਾਰੇ ਹਰੇ ਪੌਦੇ ਉਤਪਾਦਕ ਹਨ। ਤਾਂ ਬੱਚੇ, ਸਾਨੂੰ ਪਤਾ ਹੈ ਕਿ ਜਿਹੜੇ ਵੀ ਹਰੇ ਪੌਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਕੀ ਮੌਜੂਦ ਹੁੰਦਾ ਹੈ? ਕਲੋਰੋਫਿਲ। ਕਲੋਰੋਫਿਲ ਦੀ ਮੌਜੂਦਗੀ ਕਰਕੇ ਸਾਰੇ ਹਰੇ ਪੌਦੇ ਨੇ ਜਿਹੜੇ ਆਪਣਾ ਭੋਜਨ ਆਪ ਬਣਾ ਸਕਦੇ ਨੇ। ਤਾਂ ਇਸ ਲਈ ਜਿਹੜੇ ਪੌਦੇ ਆਪਣਾ ਭੋਜਨ ਆਪ ਬਣਾ ਸਕਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਉਤਪਾਦਕ। ਤਾਂ ਇਸ ਲਈ ਇਹ ਕਥਨ ਕੀ ਹੈ? ਸਹੀ ਹੈ। ਜੈਵਿਕ ਭਾਗ ਪਾਣੀ, ਹਵਾ ਅਤੇ ਮਿੱਟੀ ਹਨ। ਤਾਂ ਇਹ ਕਥਨ ਕੀ ਹੈ? ਗਲਤ ਹੈ, ਕਿਉਂਕਿ ਜੈਵਿਕ ਭਾਗ ਦੇ ਵਿੱਚ ਕੀ ਆ ਜਾਂਦੇ ਨੇ ਬੱਚੇ? ਜੀਵ ਜੰਤੂ ਆ ਜਾਂਦੇ ਨੇ ਤੇ ਪੇੜ ਪੌਦੇ ਆ ਜਾਂਦੇ ਨੇ, ਜਦੋਂ ਕਿ ਪਾਣੀ, ਹਵਾ ਤੇ ਮਿੱਟੀ ਇਹ ਵਾਤਾਵਰਨ ਦੇ ਅਜੈਵਿਕ ਭਾਗ ਹਨ। ਹਾਂਜੀ ਬੱਚੇ, ਅੱਗੇ ਹੈਗਾ ਕਾਲਮ ਊੜਾ ਦਾ ਕਾਲਮ ਆੜਾ ਨਾਲ ਮਿਲਾਨ ਕਰੋ। ਧਰਤੀ ਉੱਤੇ ਊਰਜਾ ਦਾ ਮੁੱਖ ਸਰੋਤ ਕੀ ਹੈ? ਸੂਰਜ। ਬ੍ਰਿਛਵਾਸੀ ਕੌਣ ਹੈ? ਬਾਂਦਰ। ਬ੍ਰਿਛਵਾਸੀ ਜਿਹੜੇ ਦਰਖਤਾਂ ਦੇ ਉੱਪਰ ਰਹਿੰਦੇ ਨੇ, ਉਹਨਾਂ ਨੂੰ ਅਸੀਂ ਬ੍ਰਿਛਵਾਸੀ ਕਹਿ ਦਿੰਦੇ ਹਾਂ। ਇਹ ਕਿਹੜੇ ਨੇ ਬੱਚੇ? ਬਾਂਦਰ। ਕੈਕਟਸ, ਕੈਕਟਸ ਦੇ ਕੀ ਹੁੰਦੇ ਨੇ ਬੱਚੇ? ਸੂਲਾਂ ਜਾਂ ਕੰਡੇ। ਤੇ ਜੈਵਿਕ ਅੰਸ਼ ਕਿਹੜੇ ਨੇਗੇ? ਵਾਤਾਵਰਨ ਦੇ ਜੈਵਿਕ ਅੰਸ਼ ਉਹ ਹੁੰਦੇ ਨੇ ਜਿਨ੍ਹਾਂ 'ਚ ਜੀਵਨ ਹੈ। ਤਾਂ ਉਹ ਕਿਹੜੇ ਹੁੰਦੇ ਨੇ? ਪੌਦੇ ਜਾਂ ਜਾਨਵਰ।
ਹਾਂਜੀ ਬੱਚੇ, ਇਸ ਤੋਂ ਬਾਅਦ ਅੱਗੇ ਹੈ ਸਹੀ ਉੱਤਰ ਦੀ ਚੋਣ ਕਰੋ। ਅਜੈਵਿਕ ਅੰਸ਼ ਵਿੱਚ ਸ਼ਾਮਲ ਹਨ। ਹਾਂਜੀ, ਅਜੈਵਿਕ ਅੰਸ਼ ਦੇ ਵਿੱਚ ਕੀ ਕੁਝ ਹੁੰਦਾ ਬੱਚੇ? ਅਜੈਵਿਕ ਅੰਸ਼ ਦੇ ਵਿੱਚ ਹੋਊਗਾ ਹਵਾ, ਪਾਣੀ, ਮਿੱਟੀ, ਇਹ ਵਾਤਾਵਰਨ ਦੇ ਅਜੈਵਿਕ ਅੰਸ਼ ਹਨ। ਕੈਕਟਸ ਕੀ ਹੈ? ਕੈਕਟਸ ਇੱਕ ਮਾਰੂਥਲੀ ਪੌਦਾ ਹੈ, ਇਹ ਮਾਰੂਥਲੀ ਇਲਾਕਿਆਂ ਦੇ ਵਿੱਚ ਪਾਇਆ ਜਾਂਦਾ ਹੈ। ਹਾਂਜੀ, ਇਸ ਤੋਂ ਬਾਅਦ ਹੈ ਬੱਚੇ, ਡੈਸ਼ ਦਾ ਸਰੀਰ ਧਾਰਾ ਰੇਖੀ ਹੁੰਦਾ ਹੈ। ਹੁਣ ਗੰਡੋਏ, ਚੀਤੇ, ਮੱਛੀਆਂ ਤੇ ਪਹਾੜੀ ਰਿੱਛ, ਇਹਨਾਂ ਸਾਰਿਆਂ ਦੇ ਵਿੱਚੋਂ ਧਾਰਾ ਰੇਖੀ ਸਰੀਰ ਕਿਸ ਦਾ ਹੁੰਦਾ ਬੱਚੇ? ਉਹ ਹੈ ਮੱਛੀਆਂ। ਮੱਛੀਆਂ ਦਾ ਸਰੀਰ ਧਾਰਾ ਰੇਖੀ ਹੁੰਦਾ ਹੈ ਤਾਂ ਕਿ ਇਹ ਪਾਣੀ ਦੇ ਵਿੱਚ ਆਸਾਨੀ ਦੇ ਨਾਲ ਚੱਲ ਸਕਣ। ਹਾਂਜੀ, ਇਸ ਤੋਂ ਬਾਅਦ ਹੈ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਡੈਸ਼ ਜੀਵ ਕਹਿੰਦੇ ਹਨ। ਤਾਂ ਬੱਚੇ, ਜਿਹੜੇ ਪਾਣੀ ਦੇ ਵਿੱਚ ਰਹਿਣ ਵਾਲੇ ਜੀਵ ਨੇ ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਜਲੀ ਜੀਵ। ਹਾਂਜੀ ਬੱਚੇ, ਅੱਗੇ ਨੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਪਹਿਲਾ ਪ੍ਰਸ਼ਨ ਹੈ, ਆਵਾਸ ਦੀ ਪਰਿਭਾਸ਼ਾ ਦਿਓ। ਆਵਾਸ ਕੀ ਹੁੰਦਾ ਬੱਚੇ? ਉਹ ਥਾਂ ਜਿੱਥੇ ਸਜੀਵ ਰਹਿੰਦਾ ਹੈ ਉਸ ਨੂੰ ਆਵਾਸ ਕਿਹਾ ਜਾਂਦਾ ਹੈ। ਜਿੱਥੇ ਵੀ ਸਜੀਵ ਰਹਿੰਦੇ ਨੇ ਉਸ ਜਗ੍ਹਾ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਬੱਚੇ? ਆਵਾਸ। ਅਗਲਾ ਪ੍ਰਸ਼ਨ ਦੇਖੋ, ਸਥਲੀ ਅਤੇ ਜਲੀ ਜੀਵਾਂ ਦੀਆਂ ਦੋ ਉਦਾਹਰਨਾਂ ਦਿਓ। ਸਥਲੀ ਜੀਵ ਕਿਹੜੇ ਨੇ? ਜਿਹੜੇ ਸਥਲ 'ਤੇ ਰਹਿੰਦੇ ਨੇ, ਜਿਵੇਂ ਮਨੁੱਖ, ਸ਼ੇਰ, ਗਾਂ ਆਦਿ। ਅਤੇ ਜਲੀ ਜੀਵ ਕਿਹੜੇ ਨੇ? ਜਿਹੜੇ ਪਾਣੀ 'ਚ ਰਹਿੰਦੇ ਨੇ, ਜਿਵੇਂ ਮੱਛੀ, ਵੇਲ ਅਤੇ ਡੋਲਫਿਨ ਆਦਿ। ਤਾਂ ਬੱਚੇ, ਅਗਲਾ ਪ੍ਰਸ਼ਨ ਹੈ, ਅਨੁਕੂਲਤਾ ਦੀ ਪਰਿਭਾਸ਼ਾ ਦਿਓ। ਅਨੁਕੂਲਤਾ ਕੀ ਹੁੰਦੀ ਹੈ? ਜੀਵਿਤ ਵਸਤੂਆਂ ਦੁਆਰਾ ਆਪਣੇ ਆਪ ਨੂੰ ਆਪਣੇ ਆਲੇ ਦੁਆਲੇ ਅਨੁਸਾਰ ਢਾਲ ਲੈਣ ਦੀ ਯੋਗਤਾ ਨੂੰ ਅਨੁਕੂਲਤਾ ਕਹਿੰਦੇ ਹਨ। ਕਿ ਜਿਹੜੀਆਂ ਜੀਵਿਤ ਵਸਤੂਆਂ ਨੇ ਉਹ ਜਿਉਂਦੇ ਰਹਿਣ ਦੇ ਲਈ ਆਪਣੇ ਆਪ ਨੂੰ ਆਪਣੇ ਆਲੇ ਦੁਆਲੇ ਦੇ ਅਨੁਸਾਰ ਢਾਲ ਲੈਂਦੇ ਨੇ, ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਅਨੁਕੂਲਤਾ। ਹਾਂਜੀ ਬੱਚੇ, ਅਗਲਾ ਪ੍ਰਸ਼ਨ ਹੈ, ਉਤਪਾਦਕ ਕੀ ਹਨ? ਹੁਣ ਉਤਪਾਦਕ ਕੀ ਹੁੰਦੇ ਨੇ? ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ ਉਹਨਾਂ ਨੂੰ ਉਤਪਾਦਕ ਕਹਿੰਦੇ ਹਨ, ਜਿਵੇਂ ਹਰੇ ਪੌਦੇ। ਹਾਂਜੀ, ਅੱਗੇ ਹੈ ਜੈਵਿਕ ਅੰਸ਼ ਕੀ ਹਨ? ਜੈਵਿਕ ਅੰਸ਼ ਕੀ ਹੁੰਦੇ ਨੇ ਬੱਚੇ? ਕਿਸੇ ਆਵਾਸ ਵਿੱਚ ਸਜੀਵ ਵਸਤੂਆਂ, ਠੀਕ ਹੈ, ਕਿਸੇ ਆਵਾਸ ਵਿੱਚ ਜਿੰਨੀਆਂ ਵੀ ਸਜੀਵ ਵਸਤੂਆਂ ਨੇ, ਜਿਨ੍ਹਾਂ ਦੇ ਵਿੱਚ ਵੀ ਜੀਵਨ ਹੈ, ਉਹ ਕੀ ਨੇ? ਸਾਡੇ ਵਾਤਾਵਰਨ ਦੇ ਜੈਵਿਕ ਅੰਸ਼ ਹੁੰਦੇ ਨੇ, ਜਿਵੇਂ ਪੌਦੇ, ਜੰਤੂ ਅਤੇ ਸੂਖਮ ਜੀਵ, ਇਹ ਸਾਰੇ ਵਾਤਾਵਰਨ ਦੇ ਜੈਵਿਕ ਅੰਸ਼ ਹਨ।
ਹਾਂਜੀ, ਇਸ ਤੋਂ ਬਾਅਦ ਨੇ ਬੱਚੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਮ੍ਰਿਤ ਆਹਾਰੀ ਅਤੇ ਨਿਖੇੜਕ ਦੀ ਪਰਿਭਾਸ਼ਾ ਦਿਓ। ਪਹਿਲਾਂ ਦੇਖੋ ਮ੍ਰਿਤ ਆਹਾਰੀ, ਮ੍ਰਿਤ ਮਤਲਬ ਮਰਿਆ ਹੋਇਆ, ਆਹਾਰੀ ਮਤਲਬ ਖਾਣ ਵਾਲੇ। ਤਾਂ ਜਿਹੜੇ ਜੀਵ ਮਰੇ ਹੋਏ ਜਾਨਵਰਾਂ ਨੂੰ ਖਾਂਦੇ ਹਨ ਉਹਨਾਂ ਨੂੰ ਮ੍ਰਿਤ ਆਹਾਰੀ ਕਹਿੰਦੇ ਹਨ। ਤੇ ਦੂਜੇ ਨੇ ਨਿਖੇੜਕ। ਨਿਖੇੜਕ ਕਿਹੜੇ ਹੁੰਦੇ ਨੇ? ਜਿਹੜੇ ਜੀਵ ਮਰੇ ਹੋਏ ਪੌਦਿਆਂ ਅਤੇ ਜਾਨਵਰਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਨੇ ਉਹਨਾਂ ਨੂੰ ਨਿਖੇੜਕ ਕਹਿੰਦੇ ਨੇ, ਜਿਵੇਂ ਜੀਵਾਣੂ। ਹਾਂਜੀ, ਅਗਲਾ ਪ੍ਰਸ਼ਨ ਹੈ, ਮੱਛੀ ਦੀਆਂ ਦੋ ਅਨੁਕੂਲਨ ਸੰਬੰਧੀ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਹਾਂਜੀ, ਮੱਛੀ ਨੇ ਆਪਣੇ ਆਪ ਨੂੰ ਕਿਵੇਂ ਆਪਣੇ ਵਾਤਾਵਰਨ ਅਨੁਸਾਰ ਢਾਲਿਆ ਹੋਇਆ ਹੈਗਾ। ਦੇਖੋ, ਪਹਿਲੀ ਅਨੁਕੂਲਤਾ ਕੀ ਹੈਗੀ? ਪਾਣੀ ਦੀ ਪ੍ਰਤੀਰੋਧਕਤਾ ਨੂੰ ਘਟਾਉਣ ਲਈ ਮੱਛੀ ਦਾ ਸਰੀਰ ਧਾਰਾ ਰੇਖੀ ਹੁੰਦਾ ਹੈ। ਦੂਜੀ ਅਨੁਕੂਲਤਾ ਕੀ ਹੈ? ਪਾਣੀ ਵਿੱਚ ਸਾਹ ਲੈਣ ਲਈ ਮੱਛੀ ਵਿੱਚ ਕੀ ਹੁੰਦੇ ਨੇ ਬੱਚੇ? ਗਲਫੜੇ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਮਾਰੂਥਲ ਦਾ ਜਹਾਜ਼ ਕਿਸ ਜਾਨਵਰ ਨੂੰ ਕਿਹਾ ਜਾਂਦਾ ਹੈ? ਕੋਈ ਦੋ ਉਦਾਹਰਨਾਂ ਜਾਂ ਕੋਈ ਦੋ ਵਿਸ਼ੇਸ਼ਤਾਵਾਂ ਦੱਸੋ। ਹੁਣ ਮਾਰੂਥਲ ਦੇ ਵਿੱਚ ਬੱਚੇ ਕੀ ਪਾਇਆ ਜਾਂਦਾ ਹੈ? ਊਠ। ਤਾਂ ਊਠ ਨੂੰ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ ਹੈ। ਹੁਣ ਇਸ ਨੂੰ ਮਾਰੂਥਲ ਦਾ ਜਹਾਜ਼ ਕਿਉਂ ਕਿਹਾ ਜਾਂਦਾ ਹੈ? ਊਠ ਵਿੱਚ ਪਾਣੀ ਦਾ ਨੁਕਸਾਨ ਘਟਾਉਣ ਲਈ ਪਸੀਨੇ ਦੀਆਂ ਗ੍ਰੰਥੀਆਂ ਨਹੀਂ ਹੁੰਦੀਆਂ। ਮਾਰੂਥਲ ਦੀ ਰੇਤ 'ਤੇ ਤੁਰਨ ਲਈ ਊਠ ਦੇ ਪੈਰ ਚੌੜੇ ਅਤੇ ਗੱਦੇਦਾਰ ਹੁੰਦੇ ਹਨ। ਹਾਂਜੀ, ਇਸ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ, ਡੁੱਬੇ ਹੋਏ ਅਤੇ ਤੈਰਨ ਵਾਲੇ ਪੌਦਿਆਂ ਵਿੱਚ ਅੰਤਰ ਦੱਸੋ। ਹੁਣ ਡੁੱਬੇ ਹੋਏ ਤੇ ਤੈਰਨ ਵਾਲੇ ਪੌਦੇ ਕਿਹੜੇ ਹੁੰਦੇ ਨੇ? ਪੂਰੀ ਤਰ੍ਹਾਂ ਪਾਣੀ ਦੇ ਹੇਠਾਂ ਮਿਲਣ ਵਾਲੇ ਪੌਦਿਆਂ ਨੂੰ ਡੁੱਬੇ ਹੋਏ ਪੌਦੇ ਕਹਿੰਦੇ ਨੇ, ਜਿਵੇਂ ਹਾਈਡਰਿਲਾ। ਤੇ ਪਾਣੀ ਦੀ ਸਤ੍ਹਾ 'ਤੇ ਤੈਰਨ ਵਾਲੇ ਪੌਦਿਆਂ ਨੂੰ ਤੈਰਨ ਵਾਲੇ ਪੌਦੇ ਕਹਿੰਦੇ ਨੇ, ਜਿਵੇਂ ਕਮਲ। ਹਾਂਜੀ ਬੱਚੇ, ਇਸ ਤੋਂ ਬਾਅਦ ਨੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਪ੍ਰਸ਼ਨ ਹੈ, ਟਿੱਪਣੀ ਲਿਖੋ, ਉਤਪਾਦਕ ਕੀ ਹੁੰਦੇ ਨੇ, ਖਪਤਕਾਰ ਕੀ ਹੁੰਦੇ ਨੇ ਤੇ ਨਿਖੇੜਕ ਕੀ ਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਨੇ ਉਤਪਾਦਕ। ਇਹ ਕੀ ਹੁੰਦੇ ਨੇ? ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਨੇ ਉਹਨਾਂ ਨੂੰ ਉਤਪਾਦਕ ਕਹਿੰਦੇ ਨੇ, ਜਿਵੇਂ ਹਰੇ ਪੌਦੇ। ਹਰੇ ਪੌਦੇ ਕਿਉਂਕਿ ਆਪਣਾ ਭੋਜਨ ਆਪ ਬਣਾ ਸਕਦੇ ਨੇ, ਇਸ ਲਈ ਇਹਨਾਂ ਨੂੰ ਕੀ ਕਿਹਾ ਜਾਂਦਾ ਬੱਚੇ? ਉਤਪਾਦਕ।
ਹਾਂਜੀ ਬੱਚੇ, ਅੱਗੇ ਨੇ ਖਪਤਕਾਰ। ਉਹ ਜੀਵ ਜਿਹੜੇ ਆਪਣਾ ਭੋਜਨ ਆਪ ਨਹੀਂ ਬਣਾ ਸਕਦੇ ਅਤੇ ਦੂਸਰੇ ਜੀਵਾਂ ਦੁਆਰਾ ਤਿਆਰ ਭੋਜਨ ਖਾਂਦੇ ਹਨ, ਉਹਨਾਂ ਨੂੰ ਖਪਤਕਾਰ ਕਹਿੰਦੇ ਹਨ। ਤਾਂ ਜਿਹੜੇ ਜੀਵ ਪੌਦਿਆਂ ਵਾਂਗੂ ਆਪਣਾ ਭੋਜਨ ਆਪ ਨਹੀਂ ਬਣਾ ਸਕਦੇ, ਇਹ ਆਪਣਾ ਭੋਜਨ ਦੂਜੇ ਜੀਵਾਂ ਤੋਂ ਲੈਂਦੇ ਨੇ, ਇਹਨਾਂ ਨੂੰ ਖਪਤਕਾਰ ਕਹਿੰਦੇ ਨੇ, ਜਿਵੇਂ ਮਨੁੱਖ, ਗਾਂ ਆਦਿ। ਤਾਂ ਬੱਚੇ, ਅੱਗੇ ਨੇ ਨਿਖੇੜਕ। ਨਿਖੇੜਕ ਕੀ ਹੁੰਦੇ ਨੇ? ਜਿਹੜੇ ਜੀਵ ਮਰੇ ਹੋਏ ਪੌਦਿਆਂ ਅਤੇ ਜਾਨਵਰਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਨੇ, ਉਹਨਾਂ ਨੂੰ ਨਿਖੇੜਕ ਕਹਿੰਦੇ ਨੇ, ਜਿਵੇਂ ਜੀਵਾਣੂ। ਹਾਂਜੀ, ਅੱਗੇ ਦੇਖੋ, ਵੱਖ-ਵੱਖ ਕਿਸਮ ਦੇ ਆਵਾਸਾਂ ਬਾਰੇ ਸੰਖੇਪ ਚਰਚਾ ਕਰੋ। ਹੁਣ ਆਪਾਂ ਨੇ ਅਲੱਗ-ਅਲੱਗ ਕਿਸਮ ਦੇ ਆਵਾਸ ਬਾਰੇ ਆਪਾਂ ਗੱਲ ਕਰਾਂਗੇ। ਆਵਾਸ ਮੁੱਖ ਤੌਰ ਤੇ ਤਿੰਨ ਕਿਸਮ ਦੇ ਨੇ। ਸਭ ਤੋਂ ਪਹਿਲਾਂ ਕਿਹੜਾ ਬੱਚੇ? ਸਥਲੀ ਆਵਾਸ ਜਾਂ ਥਲ। ਧਰਤੀ ਤੇ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਸਥਲੀ ਆਵਾਸ ਕਹਿੰਦੇ ਨੇ, ਜਿਵੇਂ ਮਾਰੂਥਲ ਅਤੇ ਘਾਹ ਦੇ ਮੈਦਾਨ। ਹਾਂਜੀ, ਇਸ ਤੋਂ ਬਾਅਦ ਹੈ ਜਲੀ ਆਵਾਸ, ਮਤਲਬ ਪਾਣੀ 'ਚ ਰਹਿਣ ਵਾਲੇ ਜੰਤੂ ਜਿਹੜੇ ਪਾਣੀ 'ਚ ਰਹਿੰਦੇ ਨੇ, ਉਹਨਾਂ ਦਾ ਜਲੀ ਆਵਾਸ ਹੁੰਦਾ ਹੈ। ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਜਲੀ ਆਵਾਸ ਕਹਿੰਦੇ ਨੇ, ਜਿਵੇਂ ਸਮੁੰਦਰ ਅਤੇ ਛੱਪੜ ਆਦਿ। ਤੇ ਬੱਚੇ, ਇਸ ਤੋਂ ਬਾਅਦ ਤੀਜਾ ਜਿਹੜਾ ਆਵਾਸ ਹੈ ਉਹ ਕਿਹੜਾ ਹੈਗਾ? ਹਵਾਈ ਜਾਂ ਬ੍ਰਿਛਵਾਸੀ ਆਵਾਸ। ਇਹ ਕਿਹੜੇ ਹੁੰਦੇ ਨੇ? ਇਹ ਹਵਾ ਜਾਂ ਦਰਖਤ 'ਤੇ ਰਹਿਣ ਵਾਲੇ ਜਿਹੜੇ ਜਾਨਵਰ ਨੇ, ਉਹ ਹਵਾਈ ਜਾਂ ਬ੍ਰਿਛਵਾਸੀ ਆਵਾਸ ਕਰਦੇ ਨੇ। ਹਵਾ ਵਿੱਚ ਉੱਡਣ ਵਾਲੇ ਜਾਂ ਦਰਖਤਾਂ 'ਤੇ ਰਹਿਣ ਵਾਲੇ ਜੀਵਾਂ ਦੇ ਆਵਾਸ ਨੂੰ ਹਵਾਈ ਜਾਂ ਬ੍ਰਿਛਵਾਸੀ ਆਵਾਸ ਕਹਿੰਦੇ ਹਨ। ਹਾਂਜੀ ਬੱਚੇ, ਅੱਗੇ ਹੈ ਆਵਾਸ ਦੇ ਜੈਵਿਕ ਅਤੇ ਅਜੈਵਿਕ ਭਾਗਾਂ ਦੇ ਆਪਸੀ ਤਾਲਮੇਲ ਉੱਤੇ ਇੱਕ ਨੋਟ ਲਿਖੋ। ਹੁਣ ਆਵਾਸ ਦੇ ਜੈਵਿਕ ਅਤੇ ਅਜੈਵਿਕ ਭਾਗਾਂ ਦੇ ਆਪਸੀ ਤਾਲਮੇਲ ਬਾਰੇ ਆਪਾਂ ਨੇ ਇੱਕ ਨੋਟ ਲਿਖਣਾ। ਆਵਾਸ ਦੇ ਜੈਵਿਕ ਅਤੇ ਅਜੈਵਿਕ ਭਾਗ ਆਪਸ ਵਿੱਚ ਤਾਲਮੇਲ ਬਣਾ ਕੇ ਰੱਖਦੇ ਨੇ। ਜੈਵਿਕ ਭਾਗ ਜਿਵੇਂ ਸਜੀਵਾਂ ਨੂੰ ਜੀਵਿਤ ਰਹਿਣ ਲਈ ਅਜੈਵਿਕ ਭਾਗ ਜਿਵੇਂ ਹਵਾ, ਪਾਣੀ, ਮਿੱਟੀ, ਸੂਰਜੀ ਪ੍ਰਕਾਸ਼ ਆਦਿ ਦੀ ਜ਼ਰੂਰਤ ਹੁੰਦੀ ਹੈ। ਜੈਵਿਕ ਅੰਸ਼ ਵਾਤਾਵਰਨ ਵਿੱਚ ਅਜੈਵਿਕ ਅੰਸ਼ਾਂ ਦਾ ਸੰਤੁਲਨ ਵੀ ਬਣਾਈ ਰੱਖਦੇ ਹਨ।
ਹਾਂਜੀ, ਅੱਗੇ ਦੇਖੋ, ਸਜੀਵ ਅਤੇ ਨਿਰਜੀਵ ਵਸਤੂਆਂ ਵਿੱਚ ਅੰਤਰ ਦੱਸੋ। ਹਾਂਜੀ, ਸਜੀਵ ਵਸਤੂਆਂ ਕਿਹੜੀਆਂ ਨੇ ਤੇ ਨਿਰਜੀਵ ਵਸਤੂਆਂ ਕਿਹੜੀਆਂ ਨੇ? ਸਜੀਵ ਵਸਤੂਆਂ ਗਤੀ ਕਰ ਸਕਦੀਆਂ ਨੇ, ਕਿ ਜਿਹੜੀਆਂ ਸਜੀਵ ਵਸਤੂਆਂ ਨੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਚੱਲ ਸਕਦੀਆਂ ਨੇ, ਜਦਕਿ ਨਿਰਜੀਵ ਵਸਤੂਆਂ ਗਤੀ ਨਹੀਂ ਕਰ ਸਕਦੀਆਂ। ਸਜੀਵ ਵਸਤੂਆਂ ਵਿੱਚ ਵਾਧਾ ਹੁੰਦਾ ਹੈਗਾ, ਜਦਕਿ ਨਿਰਜੀਵ ਵਸਤੂਆਂ ਵਿੱਚ ਵਾਧਾ ਨਹੀਂ ਹੁੰਦਾ। ਸਜੀਵ ਸਾਹ ਲੈਂਦੇ ਹਨ, ਜਦਕਿ ਨਿਰਜੀਵ ਸਾਹ ਨਹੀਂ ਲੈਂਦੇ। ਸਜੀਵਾਂ ਨੂੰ ਭੋਜਨ ਦੀ ਲੋੜ ਹੁੰਦੀ ਹੈ, ਜਦਕਿ ਨਿਰਜੀਵਾਂ ਨੂੰ ਭੋਜਨ ਦੀ ਲੋੜ ਨਹੀਂ ਹੁੰਦੀ। ਸਜੀਵ ਮਹਿਸੂਸ ਕਰ ਸਕਦੇ ਨੇ, ਜਦਕਿ ਨਿਰਜੀਵ ਵਸਤੂਆਂ ਮਹਿਸੂਸ ਨਹੀਂ ਕਰ ਸਕਦੀਆਂ। ਸਜੀਵ ਆਪਣੇ ਵਰਗੇ ਹੋਰ ਜੀਵ ਪੈਦਾ ਕਰ ਸਕਦੇ ਹਨ, ਜਦਕਿ ਨਿਰਜੀਵ ਵਸਤੂਆਂ ਆਪਣੇ ਵਰਗੀਆਂ ਹੋਰ ਵਸਤੂਆਂ ਆਪ ਪੈਦਾ ਨਹੀਂ ਕਰ ਸਕਦੀਆਂ। ਤਾਂ ਸਜੀਵ ਵਸਤੂਆਂ ਦੇ ਉਦਾਹਰਨ ਦੇਖੋ ਬੱਚੇ, ਮਨੁੱਖ, ਗਾਂ, ਜੀਵਾਣੂ ਅਤੇ ਪੌਦੇ ਆਦਿ। ਜਦਕਿ ਨਿਰਜੀਵ ਵਸਤੂਆਂ ਵਿੱਚ ਕੀ ਕੁਛ ਆ ਜਾਂਦਾ ਬੱਚੇ? ਕੁਰਸੀ, ਚੌਕ, ਮਿੱਟੀ ਅਤੇ ਪੈਨ ਆਦਿ। ਤਾਂ ਬੱਚੇ, ਇਹ ਸੀ ਆਪਣਾ ਪਾਠ ਸਜੀਵ ਅਤੇ ਉਹਨਾਂ ਦਾ ਚੌਗਿਰਦਾ, ਤੇ ਉਮੀਦ ਕਰਦੇ ਹਾਂ ਕਿ ਇਸ ਪਾਠ ਦੇ ਸਾਰੇ ਪ੍ਰਸ਼ਨ ਤੁਹਾਨੂੰ ਸਮਝ ਆ ਗਏ ਹੋਣਗੇ। ਤਾਂ ਬੱਚੇ, ਅੱਜ ਦੀ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।